ਓਕੇ, ਚੱਲ ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਮੀਟਿੰਗ ਦੇ ਵਿੱਚ ਫੈਸਲੇ ਕੀਤੇ ਗਏ ਆ, ਸਭ ਤੋਂ ਉਹਦੇ ਵਿੱਚ ਜ਼ਰੂਰੀ ਸੀ ਵੀ ਸਾਡਾ ਜਥਾ ਜਿਹੜਾ ਛੇਵੇਂ ਨੰਬਰ ਤੇ ਜਾਣਾ ਵਾ, ਉਹ ਮਰਜੀਵੜਿਆਂ ਦੇ ਜਥੇ ਦੇ ਵਿੱਚ ਜਿਹੜੀਆਂ ਅ, ਲਿਸਟਾਂ ਨੇ ਸਾਡੀਆਂ ਹਰ ਜ਼ਿਲ੍ਹੇ ਦੇ ਵਿੱਚੋਂ ਅੱਜ ਮੰਗੀਆਂ ਗਈਆਂ। ਜਿਹੜੇ ਜ਼ਿਲ੍ਹਾ ਪ੍ਰਧਾਨ ਖੜੇ ਨੇ, ਜ਼ਿਲ੍ਹਾ ਪ੍ਰਧਾਨਾਂ ਨੂੰ ਕਿਹਾ ਵੀ ਲਿਸਟਾਂ ਭੇਜੋ। ਦੂਜਾ ਮਤਾ ਯੂਨੀਅਨ ਦੇ ਇਕਾਈਆਂ ਦੇ ਸਬੰਧ ਚ ਹੋਇਆ। ਤੀਜਾ ਇਹ ਹੋਇਆ ਵੀ ਸਾਡਾ ਜਿਹੜਾ ਅ, ਯੂਨੀਅਨ ਦੇ ਲਈ ਜਿਹੜੀ ਆ ਫੰਡਾਂ ਦੀ ਜਿਹੜੀ ਆ, ਉਹ ਕਿਵੇਂ ਇਕੱਠੇ ਕੀਤੇ ਜਾਣੇ ਆ। ਇੱਕ ਉਹਦੇ ਚ ਇੱਕ ਅਹਿਮ ਫੈਸਲਾ ਕੀਤਾ ਗਿਆ ਅੱਜ ਵੀ ਅਸੀਂ ਪਿਛਲੇ ਦਿਨਾਂ 'ਚ ਇੱਕ ਮਤਾ ਪਾ ਕੇ ਜਿਹੜਾ ਸਾਡਾ ਰਾਸ਼ਟਰੀ ਅਹੁਦਾ ਸੀ, ਉਹ ਖਤਮ ਕਰਤਾ। ਅੱਜ ਅਸੀਂ ਰਾਸ਼ਟਰੀ ਪ੍ਰਧਾਨ ਮਨਜੀਤ ਸਿੰਘ ਨੂੰ ਯੂਨੀਅਨ ਦੇ ਵਿੱਚੋਂ ਬਿਲਕੁਲ ਬਰਖਾਸਤ ਕਰਦੇ ਹਾਂ। ਸਾਰੇ ਅਹੁਦਿਆਂ ਦੇ ਉੱਤੋਂ ਉਹਨੂੰ ਅੱਜ ਉਹਦੀ ਮੈਂਬਰਸ਼ਿਪ ਰੱਦ ਕਰਦੇ ਹਾਂ ਸਾਰੇ ਇਕੱਠੇ ਹੋ ਕੇ, ਕਿਉਂਕਿ ਯੂਨੀਅਨ ਦੇ ਪ੍ਰਤੀ ਉਹਦੀਆਂ ਜਿਹੜੀਆਂ ਵਰਤਈਆ ਸੀ, ਸਹੀ ਨਹੀਂ ਸੀ। ਇਸ ਕਰਕੇ ਅੱਜ ਤੋਂ ਸਾਡੀ ਉਹ ਪਲੇਟ ਔਰ ਝੰਡੀ ਕਿਤੇ ਨਹੀਂ ਲਾਊਗਾ। ਇਹ ਸਾਰੀ ਯੂਨੀਅਨ ਦੇ ਪੂਰੇ ਲੀਡਰਸ਼ਿਪ ਦੀ ਤੇ ਪੂਰੀ ਯੂਨੀਅਨ ਦੇ ਥੱਲੇ ਬਲਾਕ ਪ੍ਰਧਾਨਾਂ ਤੱਕ ਦਾ ਫੈਸਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੋਰਚੇ ਕੰਨੀਓਂ ਅਠਾਰਾਂ ਤਰੀਕ ਨੂੰ ਰੇਲ ਰੋਕੋ ਦਾ ਜਿਹੜਾ ਪ੍ਰੋਗਰਾਮ ਆ, ਉਹਦੇ ਵਿੱਚ ਅ, ਜਿਹੜਾ ਸਮਾਂ ਹੈਗਾ ਤਿੰਨ ਘੰਟੇ ਦਾ, ਤੇ ਉਹ ਸਮਾਂ ਮੈਂ ਦੱਸ ਦੂੰਗਾ। ਤੁਸੀਂ ਆਪਣੀ ਇੱਕ ਮੀਟਿੰਗ ਕਰ ਲਓ। ਮਨਜੀਤ ਸਿੰਘ ਅਰੋੜਾ, ਸੁਖਦੇਵ ਸਿੰਘ ਮੰਗਲੀ, ਗੁਰਦੀਪ ਸਿੰਘ ਭੱਟੀ, ਨੇਕ ਸਿੰਘ ਸੇਖੇਵਾਲ, ਹਨੀ ਸਿੰਘ, ਜਗਜੀਤ ਸਿੰਘ, ਸੁਰਿੰਦਰ ਸਿੰਘ ਪਵਾਰ ਤੇ ਅ, ਹਰਜਿੰਦਰ ਸਿੰਘ ਸਰਪੰਚ ਏਰੀਆ। ਤੁਸੀਂ ਮੇਨ ਬੰਦੇ ਜੇ ਸਾਰੇ, ਔਰ ਤੁਹਾਡਾ ਸਾਰਿਆਂ ਦਾ ਜਿਹੜਾ ਇਕੱਠ ਆ, ਇਹ ਤਿੰਨ ਤੋਂ ਚਾਰ ਸੌ ਬੰਦੇ ਤੋਂ ਘੱਟ ਹੋਣਾ ਨਹੀਂ ਚਾਹੀਦਾ। ਉਹਦੇ ਲਈ ਜੋ ਪੁਖਤਾ ਅਰੇਂਜਮੈਂਟ ਨੇ, ਉਹ ਤੁਸੀਂ ਕਰਨੇ ਨੇ। ਤੁਸੀਂ ਕਿਵੇਂ ਕਰਨੇ ਆ, ਮੈਨੂੰ ਇਸ ਚੀਜ਼ ਦਾ ਪਤਾ ਨਹੀਂ, ਪਰ ਇਹ ਜਿਹੜਾ ਪ੍ਰੋਗਰਾਮ ਆ, ਇਹਦੀ ਜ਼ਿੰਮੇਵਾਰੀ ਅ, ਭੱਟੀ ਸਾਹਿਬ ਤੁਹਾਡੀ ਆ, ਤੇ ਤੁਸੀਂ ਇਹ ਬੰਦਿਆਂ ਦੇ ਲਈ ਭੱਜ ਦੌੜ ਕਿਵੇਂ ਕਰਨੀ ਆ, ਕਿਹਨੂੰ ਕਿਹਨੂੰ ਮਿਲਣਾ, ਕਿੱਥੇ ਇਕੱਠੇ ਕਰਨੇ ਆ, ਇਹ ਤੁਹਾਡੀ ਸਿਰਦਰਦੀ ਆ। ਮੈਨੂੰ ਤੇ ਇਹਦੀ ਓਨਲੀ ਰਿਪੋਰਟ ਚਾਹੀਦੀ ਆ ਵੀ ਹਾਂ, ਤੁਸੀਂ ਇੱਥੇ ਜਿਹੜਾ ਸਾਹਨੇਵਾਲ ਦੇ ਵਿੱਚ ਰੇਲਵੇ ਸਟੇਸ਼ਨ ਤੇ ਪ੍ਰੋਗਰਾਮ ਕਰ ਰਹੇ ਜੋ, ਉਹ ਇੰਨਾ ਕੁ ਤਕੜਾ ਹੋ ਜਵੇ ਵੀ ਇੱਕ ਵਾਰੀ ਪਤਾ ਲੱਗ ਜੇ ਵੀ ਹਾਂ, ਜਥੇਬੰਦੀ ਪ- ਲੁਧਿਆਣੇ ਦੇ ਵਿੱਚ ਹੈਗੀ ਆ, ਸਾਹਨੇਵਾਲ 'ਚ ਹੈਗੀ ਆ ਔਰ ਸਾਡੇ ਬੋਲਦੇ ਨੇ। ਇਹਦੇ ਲਈ ਜਿਹੜੀ ਤੁਹਾਨੂੰ ਕੋਈ ਜਾਣਕਾਰੀ ਮੇਰੇ ਤੋਂ ਚਾਹੀਦੀ ਹੋਈ, ਮੈਂ ਜ਼ਰੂਰ ਮਦਦ ਕਰੂੰਗਾ। ਪਰ ਇਹ ਹੈ ਵੀ ਤੁਸੀਂ ਜ਼ਰੂਰ ਸਾਰੇ ਜਾਣੇ ਆਪਸ ਵਿੱਚ ਮੀਟਿੰਗ ਕਰਕੇ, ਆਪਣਾ ਤਾਲਮੇਲ ਕਰਕੇ, ਔਰ ਇਹ ਵੀਡੀਓ ਨੂੰ ਗਰੁੱਪ 'ਚ ਨਾ ਸਾਰੇ ਆਪਸ ਵਿੱਚ ਰੱਖੋ ਤੇ ਬਾਅਦ ਦੇ ਵਿੱਚ ਟਾਈਮ ਵਗੈਰਾ ਦੀ ਜਿਹੜੀ ਵੀਡੀਓ ਤੁਸੀਂ ਆਪ ਬਣਾ ਕੇ ਪਾਓ, ਆਪਣੀ ਮੀਟਿੰਗ ਕਰੋ। ਧੰਨਵਾਦ।